ਅਰਮਾਨ ਮਲਿਕ ਤੇ PAYAL MALIK ਦੀਆਂ ਦਿਨੋਂ ਦਿਨ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਤਾਂ ਹੁਣ FIR ਦਰਜ ਹੋ ਗਈ ਹੈ, ਤਾਂ ਪੂਰੇ ਪਰਿਵਾਰ ਤੇ ਮਾਮਲਾ ਦਰਜ ਕਰਵਾ ਦਿੱਤਾ ਗਿਆ। ਤਾਂ ਜਿੱਥੇ ਬੀਤੇ ਦਿਨ ਇਹ PAYAL MALIK ਵੱਲੋਂ ਜਿਹੜੇ ਆ ਸ਼੍ਰੀ ਕਾਲੀ ਮਾਤਾ ਮੰਦਿਰ ਪਹੁੰਚ ਕੇ ਮਾਫੀ ਮੰਗੀ ਗਈ ਹੈ, ਇਸ ਦੇ ਬਾਵਜੂਦ ਵੀ ਮਾਮਲਾ ਠੰਡਾ ਪੈਂਦਾ ਨਜ਼ਰ ਨਹੀਂ ਆ ਰਿਹਾ। ਇਹ ਮਾਮਲਾ ਦਿਨੋਂ ਦਿਨ ਵੱਧਦਾ ਜਾ ਰਿਹਾ, ਜਿਸ ਦੇ ਚੱਲਦਿਆਂ ਹੁਣ FIR ਦਰਜ ਕਰਵਾ ਦਿੱਤੀ ਗਈ। ਤਾਂ ਮਾਮਲਾ ਦਰਜ ਹੋਇਆ ਹੈ ਤੇ ਗ੍ਰਿਫਤਾਰੀ ਨੂੰ ਲੈ ਕੇ ਮੰਗ ਉੱਠ ਚੁੱਕੀ ਹੈ ਤੇ ਹੁਣ ਪੂਰੇ ਪਰਿਵਾਰ ਤੇ ਮਾਮਲਾ ਦਰਜ ਕਰਵਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਸੰਗਰੂਰ ਵਿੱਚ ਪੁਲਿਸ ਕੋਲ FIR ਦਰਜ ਕਰਵਾਈ ਗਈ ਹੈ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ ਲਗਾਏ ਗਏ ਨੇ। ਇਹ ਬਜਰੰਗ ਦਲ ਵੱਲੋਂ ਜਿਹੜੀ ਆ ਉਹ FIR ਕਰਵਾਈ ਗਈ ਹੈ। ਬਜਰੰਗ ਦਲ ਹਿੰਦੂ ਨੇ ਇਹ ਕਾਰਵਾਈ ਕਰਵਾਈ ਹੈ ਤੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਇਹਨਾਂ ਨੂੰ। ਤੇ ਉੱਥੇ ਹੀ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਅਸੀਂ ਸਜ਼ਾ ਕਰਵਾ ਕੇ ਹੀ ਪਿੱਛੇ ਹਟਾਂਗੇ। ਤਾਂ ਇਹ ਵੱਡਾ ਐਲਾਨ ਕੀਤਾ ਗਿਆ ਬਜਰੰਗ ਦਲ ਹਿੰਦੂ ਵੱਲੋਂ। ਤਾਂ ਦੱਸ ਦਈਏ ਕਿ ਸੰਗਰੂਰ ਪੁਲਿਸ ਕੋਲ ਇਹ FIR ਦਰਜ ਕਰਵਾਈ ਗਈ ਹੈ ਤੇ ਪੂਰੇ ਪਰਿਵਾਰ ਤੇ ਮਾਮਲਾ ਦਰਜ ਹੋਇਆ। ਅਰਮਾਨ, ਪਾਇਲ ਤੇ ਕ੍ਰਿਤਿਕਾ, ਤਾਂ ਤਿੰਨਾਂ ਤੇ ਹੁਣ ਇਹ ਪਰਚਾ ਦਰਜ ਕਰਵਾ ਦਿੱਤਾ ਗਿਆ ਤੇ ਗ੍ਰਿਫਤਾਰੀ ਦੀ ਮੰਗ ਉੱਠ ਰਹੀ ਹੈ ਤੇ ਲਗਾਤਾਰ ਮਾਮਲਾ ਜਿਹੜਾ ਉਹ ਵੱਧਦਾ ਜਾ ਰਿਹਾ ਤੇ ਜਿੱਥੇ ਇੱਕ ਪਾਸੇ ਲਗਾਤਾਰ ਮਾਫੀ ਤੇ ਮਾਫੀ ਜਿਹੜੀ ਆ ਉਹ ਅਰਮਾਨ ਪਰਿਵਾਰ ਵੱਲੋਂ, ਜਾਣੀ ਕਿ ਅਰਮਾਨ, ਪਾਇਲ ਅਤੇ ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਮਾਫੀ ਮੰਗੀ ਜਾ ਰਹੀ ਹੈ, ਤਾਂ ਹਲੇ ਵੀ ਇਹ ਮਾਮਲਾ ਘਟਦਾ ਨਜ਼ਰ ਨਹੀਂ ਆ ਰਿਹਾ ਤੇ ਦਿਨੋਂ ਦਿਨ ਇਸ ਮਾਮਲੇ 'ਚ ਇੱਕ ਤੋਂ ਬਾਅਦ ਇੱਕ ਕਾਰਵਾਈ ਹੋ ਰਹੀ ਹੈ। ਤਾਂ ਹੁਣ ਵੱਡਾ ਐਕਸ਼ਨ ਹੋਇਆ ਹੈ PAYAL MALIK ਮਾਮਲੇ 'ਚ ਤੇ FIR ਦਰਜ ਕਰ ਦਿੱਤੀ ਗਈ ਹੈ। ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੰਗਰੂਰ ਵਿੱਚ FIR ਦਰਜ ਕਰਵਾਈ ਗਈ ਹੈ ਤੇ ਹੁਣ ਮਾਮਲਾ ਜਿਹੜਾ ਉਹ ਰੁਕਦਾ ਹੋਇਆ, ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ ਭਾਬਿਆ ਭਾਰਦਵਾਜ ਨੇ, ਜਿਨ੍ਹਾਂ ਨੇ ਸਿੱਧਾ ਕਿਹਾ ਕਿ ਅਸੀਂ ਸਜ਼ਾ ਕਰਵਾ ਕੇ ਹੀ ਪਿੱਛੇ ਹਟਾਂਗੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕਈ ਹਿੰਦੂ ਜਿਹੜੇ ਆਗੂ ਨੇ ਉਹਨਾਂ ਅੱਗੇ PAYAL MALIK ਜਿਹੜੇ ਆ ਪੇਸ਼ ਹੋਏ ਆ, ਉਹਨਾਂ ਦਾ ਪਰਿਵਾਰ ਪੇਸ਼ ਹੋਇਆ ਅਤੇ ਹੁਣ ਜਿਹੜਾ ਅਰਮਾਨ ਮਲਿਕ ਤੇ ਵੀ ਵੱਡੇ ਦੋਸ਼ ਲੱਗ ਗਿਆ। ਅਰਮਾਨ ਮਲਿਕ ਤੇ ਦੋਸ਼ ਲੱਗਿਆ ਕਿ ਉਸਨੇ ਹਨੂਮਾਨ ਦਾ ਭੇਸ ਆ ਜਿਹੜਾ ਉਹ ਬਣਾ ਕੇ ਡਾਂਸ ਕੀਤਾ ਹੈ। ਤਾਂ ਹਨੂਮਾਨ ਬਣ ਕੇ ਡਾਂਸ ਕੀਤਾ ਹੈ ਅਰਮਾਨ ਨੇ। ਹਨੂਮਾਨ ਜੀ ਦੇ ਜਿਹੜੇ ਆ ਪ੍ਰਤਿਮਾ ਬਣਾ ਕੇ ਜਾਂ ਉਹਨਾਂ ਦੇ ਵਾਂਗ ਪੇਸ਼ ਹੋ ਕੇ ਜਿਹੜਾ ਕਿ ਡਾਂਸ ਕੀਤਾ ਗਿਆ, ਤਾਂ ਅਰਮਾਨ ਮਲਿਕ ਤੇ ਵੀ ਵੱਡੇ ਇਲਜ਼ਾਮ ਲੱਗ ਚੁੱਕੇ ਨੇ। ਤਾਂ ਹੁਣ ਤੱਕ ਜਿਹੜਾ ਮਾਮਲਾ ਸੀਗਾ ਉਹ PAYAL MALIK ਦੇ ਆਲੇ ਦੁਆਲੇ ਹੀ ਘੁੰਮ ਰਿਹਾ ਸੀਗਾ ਅਤੇ PAYAL MALIK ਤੇ ਦੋਸ਼ ਸੀਗੇ ਕਿ ਇਸ ਨੇ ਇਹਨਾਂ ਨੇ ਜਿਹੜਾ ਕਿ ਕਾਲੀ ਮਾਤਾ ਦਾ ਭੇਸ ਜਿਹੜਾ ਉਤਾਰ ਕੇ ਜਿਹੜਾ ਉਹ ਵੀਡੀਓ ਬਣਾਈ ਹੈ ਤੇ ਅਜਿਹੇ ਇਸੇ ਕਰਕੇ ਮਾਮਲਾ ਪੂਰੇ ਸਿਖਰਾਂ ਤੇ ਭਖਿਆ ਤੇ ਪਾਇਲ ਮਲਕ ਦਾ ਪਰਿਵਾਰ ਜਿਹੜਾ ਉਹ ਸ਼੍ਰੀ ਕਾਲੀ ਮਾਤਾ ਮੰਦਿਰ ਪਹੁੰਚਦਾ ਤੇ ਮੁਆਫੀ ਤੱਕ ਮੰਗਦਾ ਹੈ। ਹਾਲਾਂਕਿ ਹੁਣ ਹਸਪਤਾਲ 'ਚ ਵੀ ਦਾਖਲ ਹੈ ਪਾਇਲ ਮਲਕ ਤੇ ਜੇਰੇ ਇਲਾਜ ਹੈ ਤੇ ਉਧਰ ਇਹ ਮਾਮਲਾ ਜਿਹੜਾ ਉਹਨਾਂ ਦਾ ਘਰ ਦਾ ਨਜ਼ਰ ਨਹੀਂ ਆ ਰਿਹਾ, ਇੱਕ ਤੋਂ ਬਾਅਦ ਇੱਕ ਮੁਸ਼ਕਲ ਵੱਧਦੀ ਨਜ਼ਰ ਆ ਰਹੀ ਹੈ। ਤਾਂ ਪੂਰੇ ਪਰਿਵਾਰ ਤੇ ਮਾਮਲਾ ਦਰਜ ਕਰਵਾ ਦਿੱਤਾ ਹੈ। ਤਾਂ ਸੰਗਰੂਰ ਵਿੱਚ FIR ਦਰਜ ਹੋਈ ਹੈ ਪਾਇਲ ਮਲਕ ਤੇ, ਅਰਮਾਨ ਮਲਕ ਤੇ ਅਤੇ ਕ੍ਰਿਤਿਕਾ ਤੇ, ਤਾਂ ਤਿੰਨਾਂ ਤੇ FIR ਦਰਜ ਕਰ ਦਿੱਤੀ ਗਈ ਹੈ ਤੇ ਹੁਣ ਕਸੂਤੇ ਘਿਰ ਗਏ ਆ ਅਰਮਾਨ ਮਲਕ, ਪਾਇਲ ਮਲਕ, ਕ੍ਰਿਤਿਕਾ। ਤਾਂ ਹੁਣ ਅਰਮਾਨ ਮਲਕ ਤੇ ਵੱਡੇ ਇਲਜ਼ਾਮ ਲੱਗੇ ਨੇ। ਤਾਂ ਇਸ ਮਾਮਲੇ ਵਿੱਚ ਹੁਣ ਅਰਮਾਨ ਮਲਕ ਤੇ ਵੱਡੇ ਇਲਜ਼ਾਮ ਲੱਗੇ ਨੇ। ਹਾਲਾਂਕਿ ਪਹਿਲਾਂ ਜੇਕਰ ਦੇਖਿਆ ਜਾਵੇ ਕਿ ਪਾਇਲ ਮਲਕ ਤੱਕ ਇਹ ਮਾਮਲਾ ਜਿਹੜਾ ਉਹ ਸੀਗਾ ਸੀਮਤ ਸੀ, ਪਰ ਹੁਣ ਅਰਮਾਨ ਮਲਕ ਤੇ ਵੱਡੇ ਇਲਜ਼ਾਮ ਲਗਾਏ ਗਿਆ ਕਿ ਹਨੂਮਾਨ ਜੀ ਦੇ ਰੂਪ ਧਾਰ ਕੇ ਜਿਹੜੇ ਆ ਵੀਡੀਓ ਬਣਾਈ ਗਿਆ, ਡਾਂਸ ਕੀਤਾ ਗਿਆ ਤੇ ਹੁਣ ਅਰਮਾਨ ਮਲਕ ਵੀ ਜਿਹੜਾ ਕਸੂਤਾ ਘਿਰ ਗਿਆ ਤੇ ਹੁਣ ਦੇਖਣਾ ਹੋਏਗਾ ਕਿ ਮਾਫੀ ਮੰਗ ਕੇ ਕੰਮ ਚੱਲੇਗਾ ਜਾਂ ਫਿਰ ਇਹ ਮਾਮਲਾ ਹੋਰ ਵੀ ਵਧੇਗਾ, ਪਰ FIR ਜ਼ਰੂਰ ਜਿਹੜੀ ਆ ਦਰਜ ਕਰਵਾ ਦਿੱਤੀ ਗਈ ਹੈ।